ਜਾ ਕੇ ਕੱਲੀਆਂ ਕੋ ਟੈਲਰ ਰਹਿ ਗਈਆਂ ਸੀ ਜਿਹੜੀ ਉਹ ਟਾਈਆਂ ਗਈਆਂ ਕੁਝ ਹਿੱਸੇ ਦੇ ਵਿੱਚ ਟੈਲਰ ਰਹਿ ਗਈਆਂ ਸੀ ਉਹ ਟੌਣ ਆਏ ਆ ਤੇ ਮੈਨੂੰ ਲੱਗਦਾ ਪ੍ਰਸ਼ਾਸਨ ਦਾ 500 ਤੋਂ ਉੱਤੇ ਬੰਦਾ ਅੱਜ ਦੇ ਦੇਣਾਸਤੇ ਡੈਬਿਊਟ ਕੀਤਾ ਗਿਆ ਵੀ ਕੱਲੀਆਂ ਕੁਝ ਪਹਿਲਾ ਪਟਨਾਸ ਰਾਂਗੀ ਹੈ ਜਾਂ ਤਾਂ ਮੈਨੂੰ ਲੱਗਦਾ ਕਿਸੇ ਬੰਦਿਆਂ ਨੂੰ ਕੋਈ ਮਨ 'ਚ ਡਰ ਹੈ ਐਕਚੁਅਲੀ ਜੁਗਦਾ ਕੋਈ ਡਰ ਮੈਨੂੰ ਲੱਗਦਾ ਨਹੀਂ ਸਾਰੇ ਜਾਣੇ ਸਾਹਮਣੇ ਬੈਠੇ ਅਸੀਂ ਲਾ ਬਾਈਂਡਿੰਗ ਬੰਦੇ ਆ ਪਰ ਡਾਰਕ ਇਸੇ ਦੇ ਮੰਨ ਦੇ ਵਿੱਚ ਮੈਨੂੰ ਲੱਗਦਾ ਧੜਕੂ ਜ਼ਿਆਦਾ ਹੋਇਆ ਹੈ 500 ਤੋਂ ਉੱਤੇ ਬੰਦਾ ਵੀ ਪਤਾ ਨਹੀਂ ਹੁਣ ਉਹਨਾਂ ਦੀ ਸੋਚ ਕਿਸ ਤਰੀਕੇ ਨਾਲ ਵਧੀ ਵੀ ਹੈ ਜਿਹੜੀ ਬਾਬਾ ਜੀ ਤੁਸੀਂ ਗੱਲ ਕਰਦੇ ਹੋ ਕਬਜ਼ੇ ਰੇ ਕਿਹੜਾ ਕਬਜ਼ਾ ਐਨਕ੍ਰੋਚਮੈਂਟ ਨੂੰ ਤੁਸੀਂ ਕਬਜ਼ਾ ਵਰਡ ਨਾ ਦਿਓ ਹਰ ਇੱਕ ਬੰਦਾ ਆਪਣੇ ਘਰ ਦੇ ਬਾਹਰ ਸ਼ੈੱਡ ਗੱਡੀ ਖੜਾਉਣ ਵਾਸਤੇ ਜਾਂ ਪਾ ਲਿੰਦਾ ਕੁਰਸੀਆਂ ਣਾਉਣਾ दैट इज ਐਨਕ੍ਰੋਚਮੈਂਟ दैट इज नॉट ਕਬਜ਼ਾ ਤੇ ਉਹ ਸ਼ੈੱਡ ਪਿਛਲੀ ਵਾਰੀ ਉਟਾ ਗਏ ਹੁਣ ਕੁਝ ਟੈਲਾ ਰਹਿ ਗਿਆ ਤੇ ਉਹ ਅਜੋ ਟੈਲਾ ਬਟਣ ਆਏ ਮੈਨੂੰ ਲੱਗਦਾ ਮੋਟਿਵ ਕੱਲਾ ਟੈਲਾ ਬਟਣ ਦਾ ਨਹੀਂ ਪਰ ਕੁਝ ਮੋਟਿਵ ਕੁਝ ਸਨੇਹਾ ਦੇਣ ਦਾ ਲੱਗਦਾ ਹੈ ਵੀ ਭਾਈ ਵੇਖ ਲੋ ਇਸ ਟੈਲਾ ਵੀ ਪੱਟ ਲਿਆ ਮੈਂ ਇੱਕ ਬੇਨਤੀ ਕਰੂੰਗਾ ਵੀ ਇਹ ਟੈਲਾ ਪੱਟ ਕੇ ਜਿੰਨਾ ਬੰਦਿਆਂ ਦੀ ਇਹ ਸ਼ਰਾਰਤ ਹੈ ਉਹ ਆਪੇ ਘਰੇ ਲਿਆ ਜਾਣ ਤੇ ਉਹਨੂੰ ਘਰੇ ਲਾ ਤਾਂ ਕਿ ਇਹ ਘਟੋ ਘਟੈ ਨਾ ਦਾ ਨੁਕਸਾਨ ਤਾਂ ਨਾ ਹੋਵੇ ਤੇ ਧੰਨਵਾਦੀ ਹਾਂ ਮੈਂ ਉਹਨਾਂ ਲੋਕਾਂ ਦਾ ਜਿਹੜੇ ਮੈਨੂੰ ਜਿਹਨੂੰ ਕਹਿੰਦੇ ਹਨ ਨਾ ਕਿ ਜੇ ਤੁਸੀਂ ਅੱਗੇ ਵਧਣਾ ਹੈ ਰਾਈਜ਼ ਕਰਨਾ ਹੈ ਤੇ ਤੁਹਾਡੀ مخالਫਤ ਹੋਣੀ ਵੀ ਬੜੀ ਜ਼ਰੂਰੀ ਹੈ ਤੁਹਾਡੇ ਦੁਸ਼ਮਣ ਪੈਦਾ ਹੋਣੇ ਬੜੇ ਜ਼ਰੂਰੀ ਧੰਨਵਾਦ ਹੈ ਉਹਨਾਂ ਦੁਸ਼ਮਣਾਂ ਦਾ ਜਿਹੜੇ ਕੀ ਇਹਦੇ ਕੰਮ ਕਰਦੇ ਰਹਿੰਦੇ ਐ ਤੇ ਆਉਣ ਵਾਲੇ ਸਮੇਂ 'ਚ ਇਹ ਮੈਨੂੰ ਲੱਗਦਾ ਹੈ ਸ਼ਾਇਦ ਬਾਬਾ ਸਾਹਿਬ ਤੁਹਾਡੇ ਧਿਆਨ 'ਚ ਹੋਵੇ ਪਰਸੋਂ ਚੌਥੇ ਵੀ ਮੈਂ ਕੋਈ ਦੋ ਚਾਰ ਬਿਆਨ ਪੂਰੇ ਐ ਚੁੜੀ ਮਰੋੜ ਵਾਲੇ ਦਿੱਤੇ ਐ ਸ਼ਾਇਦ ਹੀ ਉਹਨਾਂ ਰਬਟ ਹੋਵੇ ਪਰ ਮੈਨੂੰ ਲੱਗਦਾ ਵੀ ਆਉਣ ਵਾਲਾ ਸਮਾਂ ਚੰਗਾ ਲੱਗਦਾ ਜਿਹੜੀ ਦਿਲ ਦੀ ਧੜਕਣ ਜਦੋਂ ਵੱਧਦੀ ਹੈ ਨਾ ਕਿਸੇ ਵੀ ਬੰਦੇ ਦੇ ਤੇ ਉਹ ਧੜਕਣ ਕਿਸੇ ਗੱਲ ਕਰਕੇ ਵੱਧਦੀ ਹੈ। ਉਹ ਤਾਂ ਬੰਦਾ ਨਾਰਮਲ ਹੀ ਦੁਹਰ ਰਹਿਦਾ ਹੈ। ਆਪ ਦਾ ਕਿਸੇ ਨਾਲ ਕੋਈ ਸੰਬੰਧ ਤਲਕ ਨਹੀਂ ਹੁੰਦਾ। ਪਰ ਮੈਨੂੰ ਲੱਗਦਾ ਵੀ ਆਪਾਂ ਨੂੰ ਲੋਕ ਹਿੱਤ ਕੰਮ ਜ਼ਿਆਦਾ ਕਰਨੇ ਚਾਹੀਦੇ ਆ ਨਾ ਕਿ ਪਰਸਨਲ ਹੋ ਕੇ ਇੱਕ ਦੂਜੇ ਦੇ ਭੈਣ ਕੁਛ ਕਰਨਾ ਚਾਹੀਦਾ। ਤੁਸੀਂ ਫਿਰ ਕਹਿੰਦੇ ਲੋਕ ਹਿੱਤ ਚੱਲੇਗੀ ਠੀਕ ਹੈ। ਆਉਣ ਵਾਲੇ ਦਾ ਮੁੱਖ ਮੰਤਰੀ ਪੰਜਾਬ ਫ੍ਰੀ ਬੋਲ ਆ। ਹੁੰਦਾ। ਤੁਸੀਂ ਇਸ ਤਰੀਕੇ ਨਾਲ ਕਿ ਮੰਨਵਾਉਣਾ ਪੈਗਾ ਲੋਕ। ਵੇਖੋ ਇਹ ਮਾਮਲਾ ਪਹਿਲਾਂ ਵੀ ਹੋ ਸਕਦਾ ਉਹਨਾਂ ਦੇ ਧਿਆਨ 'ਚ ਹੋਵੇ। ਇੱਕ ਟੈਲਾਂ ਦਾ ਪੀਸ ਮੈਂ ਤੁਹਾਨੂੰ ਪਹਿਲਾਂ ਬਾਬਾ ਸਾਹਿਬ ਵੀ ਗੱਲ ਕਹਿ ਕੇ ਹਟਾਇਆ ਇੱਕ ਛੋਟਾ ਜਿਹਾ ਟੈਲਾਂ ਦਾ ਇੱਕ ਹਿੱਸਾ ਪੱਟਣ ਵਾਸਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ 500 ਬੰਦਾ ਡਿਪਿਊਟ ਕਰਨਾ ਪੈਜੇ ਵੀ ਉੱਥੇ ਕੋਈ ਗੱਲ ਨਾ ਹੋ ਜੇ ਇਹ ਇੱਕ ਡਾਰਕੈਸਟ ਚੀਜ਼ ਹੈ ਕਿਸ ਚੀਜ਼ ਹੈ ਡਾ ਰਹਾ ਮੈਂ ਤਾਂ ਇਹ ਪੁੱਛਣਾ ਚਾਹੂੰਗਾ ਵੀ ਕਿਸ ਚੀਜ਼ ਹੈ ਡਾ ਰਹਾ ਪਰ ਇਹ ਨਹੀਂ ਡਰ ਨਾਲੋਂ ਆਪ ਨੂੰ ਆਉਣ ਵਾਲੇ ਸਮੇਂ ਚੰਗੇ ਕਦਮ ਲੈਣੇ ਚਾਹੀਦੇ ਤਾਂ ਜੋ ਅਸੀਂ ਲੋਕਾਂ ਦੇ ਲੋਕ ਹਿੱਤ ਕੰਮ ਕਰ ਸਕੀਏ ਜਿਹੜੀ ਗੱਲ ਤੁਸੀਂ ਮੈਨੂੰ ਸੀਐਮ ਸਾਹਿਬ ਵਾਲੀ ਪੁੱਛੀ ਹੈ ਇਹ ਉਹਨਾਂ ਦੇ ਪਹਿਲਾਂ ਵੀ ਧਿਆਨ ਚਾਏ ਤੇ ਹੋ ਸਕਦਾ ਮੇਰੇ ਲਈ ਆਉਣ ਵਾਲੇ ਸਮੇਂ ਕੋਈ ਚੰਗਾ ਲਿਖਿਆ ਹੋਵੇ ਕੀ ਲੱਗਦਾ ਜੀ ਜਿਸ ਤਰ੍ਹਾਂ ਤੁਹਾਡੇ ਆਪਸਾਸ ਦੇ ਵਿੱਚ ਕਿਸ ਤਰ੍ਹਾਂ ਦੀ ਪੋਜੀਸ਼ਨ ਹੈਗੀ ਹੈ ਜਿਸ ਤਰ੍ਹਾਂ ਹੋਰ ਵੀ ਹੋਟਲ ਪਿਆ ਰਿਹਾ ਹੈ ਜਾਂ ਕੀ ਘਰ ਵਗਿਆ ਰਿਹਾ ਹੈ ਉਹ ਵੀ ਨਜ਼ਰਾਂ ਦੇ ਵਿੱਚ ਆਉਂਦੇ ਆ ਕਿ ਇਹ ਨੂੰ ਨਾ ਮੈਂ ਭਰਾ ਮੇਰੇ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ ਵੀ ਨਜਾਇਜ਼ ਕਬਜ਼ੇ ਨਹੀਂ ਐਨਕਰੋਚਮੈਂਟ ਆਪ ਦੀ ਜਗ੍ਹਾ ਦੇ ਅੱਗੇ ਜਿਹੜੀ ਸੌਫਟ ਜਦੋਂ ਆਪਾਂ ਸੀਐਲਯੂ ਕਰਾਉਣੇ ਆ ਨਾ ਚੇਂਜ ਲੈਂਡ ਆਫ ਯੂਜ਼ ਕਰਾਉਣੇ ਆ ਉਹਦੇ ਅੱਗੇ ਜਿਹੜੀ ਜਗ੍ਹਾ ਹੈ ਪ੍ਰਸ਼ਾਸਨ ਫੁੱਡਾ 100 ਫੁੱਟ ਦੀ ਜਗ੍ਹਾ ਦੇ ਵਿੱਚ ਤੁਹਾਡੇ ਤੋਂ ਨਕਸ਼ਾ ਸਬਮਿਟ ਕਰਾਉਂਦਾ। ਉਹ ਪ੍ਰੋਪਰਲੀ ਤੁਸੀਂ ਨਕਸ਼ਾ ਹੀ ਦੱਸ ਦਿਓ ਵੀ ਕਿੱਥੇ ਕੀ ਚੀਜ਼ ਹੋਊਗੀ। ਪਰ ਮੈਂ ਕਿਸੇ ਵੀ ਹੋਰ ਬੰਦੇ ਦੇ ਤਰਜ ਨਹੀਂ ਕਸੂਗਾ, ਕਿਸੇ ਵੀ ਵਪਾਰੀ ਤੇ ਕਿਉਂਕਿ ਕਾਰੋਬਾਰ ਤੇ ਕਿਸੇ ਦੇ ਘਰ ਤੇ ਇਹ ਜਿਹੇ ਪੰਜੇ ਚਲਾਉਣੇ ਕੋ ਵਾਲੇ ਚੰਗੀ ਨਾਲ। ਕੋਈ ਉਦਾਂ ਵੀ ਹੈ। ਹੈਨਾ? ਕੋਈ ਮਤਲਬ ਬਹੁਤ ਬਟਾਦੀ ਤੇ ਕਹਿ ਰਹੀ ਹੈ। ਹੋਰ ਦੇ ਵਿੱਚ ਉਹ ਜਾਂ ਕੋਈ ਮਹਿਮਾ ਵੀ ਨਹੀਂ ਮੇਰੇ ਆਪ ਜਿਹੜਾ ਕੰਮ ਕਰਾ ਫਿਰ ਦਾਤ ਕੇ ਲਈ ਲੁਕਾਉਂ ਰਿਹਾ। ਹੁੰਦਾ ਲੱਗ ਰਿਹਾ ਇਹਨਾਂ ਵਿੱਚ ਅੱਧਰ ਵੀ ਤੇ ਨਹੀਂ ਆਜੀ ਇਹ ਦੱਸ ਲੱਗ ਰਿਹਾ ਹੋ ਸਕਦਾ ਵਿਭਾਗਾਂ ਦਾ ਉਹਨਾਂ ਨੂੰ ਪਤਾ ਲੱਗ ਗਿਆ ਹੋਵੇ ਕੁਝ ਪਤਾ ਲੱਗ ਗਿਆ ਹੋਵੇ ਕੁਝ ਮਿਲਣ ਵਾਲਾ ਹੋਵੇ ਅਸੀਂ ਤਾਂ ਖੁਸ਼ੀ-ਖੁਸ਼ੀ ਪ੍ਰਵਾਨ ਕਰਨ ਵਾਲਿਆਂ ਚੋਂ ਹੈ ਸਾਡੇ ਇਹ ਤਾਂ ਟੈਲਾ ਹੀ ਹੈ ਆਇਕਲ ਟੈਲਾ ਜਦੋਂ ਮਰਜ਼ੀ ਵਟ ਕੇ ਦਵਾਰਾਂ ਲਵਾ ਲਉ ਬੰਦਾ ਰੈਨੋਵੇਸ਼ਨ ਵੀ ਕਰਦਾ ਹੈ ਚਲੋ ਇਸੇ ਬੰਨੇ ਦਾ ਰੈਨੋਵੇਸ਼ਨ ਕਰ ਲਾਂਗੇ ਨੁਕਸਾਨ ਦੀ ਗੱਲ ਕਰਦਗੇ ਖੁਸ਼ੀ ਦੀ ਕਿੰਨਾ ਤੋਂ ਹੋਇਆ ਕਹ ਬੋਲ ਦੇਖਿਆ ਜਾਨੀ ਨੁਕਸਾਨ ਦਾ ਅਮਾ ਜਿੰਦਗੀ ਦੇ ਵਿੱਚ ਵਪਾਰੀ ਤੇ ਪੋਲਿਟੀਕਲ ਬੰਦੇ ਦਾ ਕਦੀ ਨੁਕਸਾਨ ਨਹੀਂ ਹੁੰਦਾ ਜੇ ਕੋਈ ਨੁਕਸਾਨ ਵਾਲੇ ਪਾਸੇ ਜਾਂਦਾ ਤੇ ਪੋਲੀਟੀਕਲ ਬੰਦੇ ਦਾ ਕੱਤ ਵੱਧਾ ਮੈਨੂੰ ਇਹ ਲੱਗਦਾ ਤੇ ਮੈਂ ਕਿਸਮਤਾਂ ਲਿਆ ਵੀ ਜਿੰਦਾ ਕੀ ਜੋ ਪ੍ਰਚਾਰ ਹੋ ਰਿਹਾ ਚੰਗੇ ਕੰਮ ਵਾਲੀ ਹੋ ਰਿਹਾ ਮਾਰੇ ਕੰਮ